ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਅਸੀਂ ਨਾ ਆਪਣੇ ਬੱਚਿਆਂ ਦੇ ਪਿਆਰ 'ਚ ਇੰਨੇ ਅੰਨ੍ਹੇ ਹੋ ਜਾਂਦੇ ਹਾਂ, ਸਾਨੂੰ ਆਪਣਾ ਆਉਣ ਵਾਲਾ ਬੁਢਾਪਾ ਤੱਕ ਯਾਦ ਨਹੀਂ ਰਹਿੰਦਾ। ਮੈਂ ਨਹੀਂ ਕਹਿੰਦੀ ਕਿ ਸਾਰੇ ਬੱਚੇ ਮਾੜੇ ਹੈ, ਮੈਂ ਨਹੀਂ ਕਹਿੰਦੀ ਕਿ ਸਾਰੇ ਪੇਰੈਂਟਸ ਮਾੜੇ ਹੈ, ਪਰ ਹਾਂ, ਅੱਜ ਦੇ ਕਲਯੁੱਗ ਦੇ ਟਾਈਮ ਦੇ ਵਿੱਚ ਕਿਸੇ ਆਪਣਿਆਂ 'ਤੇ ਉਮੀਦ ਰੱਖਣੀ ਸਾਨੂੰ ਭਾਰੀ ਪੈ ਜਾਂਦੀ ਹੈ। ਮੈਂ ਨਹੀਂ ਕਹਿੰਦੀ ਕਿ ਬੇਗਾਨਾ ਪਿੱਠ 'ਤੇ ਵਾਰ ਕਰਦਾ, ਆਪਣਾ ਭੇਤੀ ਹੀ ਲੰਕਾ ਢਾਉਂਦਾ ਆ, ਯਾਨੀ ਕਿ ਆਪਣੇ ਭੇਤੀ ਨੂੰ ਹੀ ਆਪਣਾ ਸਾਰੀ ਕਮਜ਼ੋਰੀਆਂ ਦਾ ਪਤਾ ਹੁੰਦਾ ਵੀ ਇਹਨੇ ਦੁਖੀ ਕਿਸ ਗੱਲ ਤੋਂ ਹੋਣਾ। ਜਿਸ ਨੂੰ ਅਸੀਂ ਆਪਣਾ ਰੱਬ ਮੰਨ ਕੇ, ਆਪਣੇ ਵਿਸ਼ਵਾਸ ਮੰਨ ਕੇ ਸਾਰੀਆਂ ਗੱਲਾਂ ਆਪਣੇ ਘਰ ਦੀਆਂ ਭੇਤ ਜਾਂ ਆਪਣੀ ਜ਼ਿੰਦਗੀ ਦੇ ਭੇਤ ਦਿੰਦੇ ਹਾਂ, ਅਕਸਰ ਉਹੀ ਬੰਦਾ ਸਾਡੀ ਪਿੱਠ ਪਿੱਛੇ ਵਾਰ ਕਰਦਾ ਅਤੇ ਸਾਨੂੰ ਬੜਾ ਦੁੱਖ ਲੱਗਦਾ ਜਦੋਂ ਸਾਨੂੰ ਹੋਰਾਂ ਤੋਂ ਪਤਾ ਲੱਗਦਾ ਕਿ ਉਹ ਤੁਹਾਡੀ ਇੱਜ਼ਤ ਨੂੰ ਕਿਸ ਤਰ੍ਹਾਂ ਭੰਡ ਰਿਹਾ ਹੋਰਾਂ 'ਚ ਗੱਲਾਂ ਕਰਕੇ। ਸੋ ਇਹੋ ਜਿਹੇ ਬਹੁਤ ਸਾਰੇ ਵਾਕਿਆ ਸਾਡੀ ਲਾਈਫ 'ਚ ਹੁੰਦੇ ਨੇ, ਪਰ ਆਪਾਂ ਇੱਕ ਚੱਕਦੇ ਹਾਂ ਪੇਰੈਂਟਸ ਔਰ ਬੱਚਿਆਂ ਦੇ ਪਿਆਰ ਦਾ। ਹੋਪ ਕਰਦੀ ਹਾਂ ਤੁਹਾਨੂੰ ਸਟੋਰੀ ਬਹੁਤ ਸੋਹਣੀ ਲੱਗੂਗੀ ਔਰ ਹਾਂ, ਪੂਰੀ ਵੀਡੀਓ ਸੁਣੋਗੇ ਤਾਂ ਹੀ ਸਮਝ ਆਊਗੀ, so don't skip my video ਔਰ ਬੜੇ ਹੀ ਪਿਆਰ ਨਾਲ, ਧਿਆਨ ਨਾਲ ਸੁਣ ਕੇ, ਪੜ੍ਹ ਕੇ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, let's start our story. ਇੱਕ ਪਰਸਨ ਹੁੰਦਾ ਜਿਹਦੀ ਚਾਰ ਔਲਾਦ ਹੁੰਦੀ ਹੈ, ਤਿੰਨ ਬੇਟੇ ਔਰ ਇੱਕ ਬੇਟੀ। ਬਟ ਉਹ ਬੜਾ ਪਰੇਸ਼ਾਨ ਹੁੰਦਾ ਉਹਨਾਂ ਦੀ, ਜਿਉਂ ਜਿਉਂ ਉਹ ਵੱਡੇ ਹੁੰਦੇ ਨੇ, ਜਵਾਨੀ ਪਹਿਰੇ ਦੇ ਵਿੱਚ ਨੇ, ਵਿਆਹ ਦੇ ਲਾਇਕ ਨੇ, ਫਿਰ ਵੀ ਉਹ ਆਪਸ ਦੇ ਵਿੱਚ ਕੱਟਦੇ ਨੇ, ਬਹੁਤ ਲੜਾਈਆਂ ਚੱਲਦੀਆਂ ਨੇ। ਪਤਨੀ ਉਹਦੀ ਪਹਿਲਾਂ ਗੁਜ਼ਰ ਚੁੱਕੀ ਹੈ, ਇਸ ਕਰਕੇ ਉਸਨੂੰ ਆਪਣੇ ਬੁਢਾਪੇ ਦੀ ਚਿੰਤਾ ਨਾ ਜਿਹੜੀ ਉਹ ਬਹੁਤ ਖਾਈ ਜਾਂਦੀ ਹੈ। ਸੋ ਆਪਣੇ ਦਿਮਾਗ ਨੂੰ ਲੰਬਾ ਸੋਚ ਕੇ ਉਹ ਕੀ ਕਰਦਾ ਹੈ ਕਿ ਜਿਹੜੀ ਉਹਦੀ ਜਮ੍ਹਾਂ ਪੂੰਜੀ ਹੁੰਦੀ ਹੈ, ਉਹਦੇ 'ਚੋਂ ਕੁਝ ਹਿੱਸਾ ਉਹ ਡਿਪੋਜ਼ਿਟ ਕਰਵਾਉਂਦਾ ਰਹਿੰਦਾ ਕਿ ਆਉਣ ਵਾਲੇ ਸਮੇਂ ਦਾ ਕੁਛ ਨਹੀਂ ਪਤਾ ਕੀ ਬਣਨਾ, ਇਹਨਾਂ ਬੱਚਿਆਂ ਨੇ ਮੇਰੀ ਸੇਵਾ ਕਰਨੀ ਹੈ ਜਾਂ ਨਹੀਂ ਕਰਨੀ। ਕੁਛ ਰਿਟਾਇਰਮੈਂਟ ਦੇ ਪੈਸੇ, ਕੁਛ ਪੈਨਸ਼ਨ ਦੇ ਕਰਦੇ ਕਰਾਉਂਦੇ ਆਪਣਾ ਡਿਪੋਜ਼ਿਟ ਹਰ ਵਾਰ ਉਹਨੂੰ ਜਮ੍ਹਾਂ ਕਰਨ ਦੀ ਆਦਤ ਹੁੰਦੀ ਹੈ। ਬਟ ਇਸ ਮੈਟਰ 'ਤੇ ਉਹਨੇ ਆਪਣੇ ਬੱਚਿਆਂ ਨੂੰ ਕਦੇ ਵੀ ਸ਼ੋਅ ਨਹੀਂ ਕੀਤਾ। ਉਹਨੂੰ ਐਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਮੈਨੂੰ ਕਿਸੇ ਬਿਮਾਰੀ ਨੇ ਘੇਰ ਲਿਆ ਜਾਂ ਫਿਰ ਮੇਰਾ ਬੱਚਾ ਜਿਹੜਾ ਸਭ ਤੋਂ ਵੱਧ ਮੇਰੀ ਕੇਅਰ ਕਰੂਗਾ, ਮੈਨੂੰ ਪਿਆਰ, ਆਦਰ, ਸਨਮਾਨ ਦਊਗਾ, ਮੈਂ ਉਹ ਰਕਮ ਉਹਦੇ ਨਾਮ ਕਰਵਾ ਦਾਂਗਾ, ਜਾਂ ਫਿਰ ਮੇਰੇ ਚਾਰੋਂ ਬੱਚੇ ਹੋ ਸਕਦਾ ਚੰਗੇ ਨਿਕਲ ਆਉਣ ਅਤੇ ਮੈਂ ਚਾਰਾਂ ਨੂੰ ਆਪਸ 'ਚ ਵੰਡ ਦੇਵਾਂ ਰਕਮ। ਬਟ ਉਹਨੂੰ ਪਤਾ ਨਹੀਂ ਹੁੰਦਾ ਵੀ ਮੈਂ ਕਿੰਨਾ ਜਿਊਣਾ, ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਹੈ ਨਾ। ਇੱਕ ਦਿਨ ਅਚਾਨਕ ਨਾ ਉਹਨੂੰ ਹਾਰਟ ਅਟੈਕ ਆਉਂਦਾ ਅਤੇ ਉਹ ਵੀ ਮਰ ਜਾਂਦਾ। ਹੁਣ ਰਕਮ ਦਾ ਕਿਸੇ ਨੂੰ ਨਹੀਂ ਪਤਾ ਕਿੱਥੇ ਹੈ, ਕਿੰਨੀ ਹੈ, ਕਿਹਦੇ ਲਈ ਹੈ। ਜਦੋਂ ਅਰਥੀ ਪਿੰਡ ਦੇ ਵਿੱਚ ਵਿਚਾਲੇ ਚੱਲਦੀ ਹੁੰਦੀ ਹੈ, ਰਸਤੇ ਦੇ ਵਿੱਚ ਆਣ ਕੇ ਤਿੰਨ ਬੰਦੇ ਖੜ੍ਹੇ ਹੋ ਜਾਂਦੇ ਨੇ। ਉਹਦੇ ਬੱਚਿਆਂ ਨੂੰ ਕਹਿੰਦੇ, ਧਮਕਾਉਂਦੇ ਨੇ, ਤੁਹਾਡੇ ਬਾਪ ਨੇ ਮੇਰਾ 25 ਲੱਖ ਰੁਪਏ ਦੇਣਾ, ਜੇ ਤੁਸੀਂ ਦਿੰਦੇ ਹੋ ਤਾਂ ਠੀਕ ਹੈ, ਨਹੀਂ ਤਾਂ ਮੈਂ ਅਰਥੀ ਨਹੀਂ ਜਾਣ ਦੇਣੀ, ਸੰਸਕਾਰ ਨਹੀਂ ਹੋਣ ਦੇਣਾ। ਕਹਿੰਦੇ ਤਿੰਨੋਂ ਬੇਟੇ ਇੱਕ ਦੂਜੇ ਦਾ ਮੂੰਹ ਦੇਖ ਰਹੇ ਨੇ।
ਹੁਣ ਉਹ ਗੱਲ ਚੱਲਦੀ ਹੁੰਦੀ ਹੈ ਕਿ ਜਿਹਦਾ ਉਹਦੇ ਫਾਦਰ ਨੂੰ ਹਮੇਸ਼ਾ ਤੋਂ ਡਰ ਰਹਿੰਦਾ ਸੀ। ਤਿੰਨੋਂ ਬੱਚਿਆਂ ਦੇ ਵਿੱਚ, ਤਿੰਨੋਂ ਮੁੰਡਿਆਂ ਦੇ ਵਿੱਚ ਬਹਿਸਬਾਜ਼ੀ ਸਟਾਰਟ ਹੋ ਜਾਂਦੀ ਹੈ। ਤਿੰਨੋਂ ਆਰਗੂਮੈਂਟ ਕਰਦੇ ਨੇ ਕਿ ਤੂੰ ਦੇ, ਤੂੰ ਵੱਡਾ ਏ। ਵੱਡਾ ਕਹਿੰਦਾ ਕਿ ਮੈਂ ਜ਼ਿੰਮੇਵਾਰ ਕਿਉਂ ਆ, ਆਪਾਂ ਤਿੰਨਾਂ ਨੂੰ ਆਪਣਾ ਫਾਦਰ ਸਾਹਿਬ ਜ਼ਮੀਨ ਘਰ ਬਾਰ ਛੱਡ ਕੇ ਗਏ ਨੇ, ਤਾਂ ਫਰਜ਼ ਬਣਦਾ ਕਿ ਆਪਾਂ ਤਿੰਨੋਂ ਅੱਧ ਅੱਧ ਹਿੱਸੇਦਾਰੀ ਵੰਡੀਏ। ਬਟ ਇਹ ਕੋਈ ਨਹੀਂ ਪੁੱਛ ਰਿਹਾ ਵੀ ਕਿਸ ਚੀਜ਼ ਦੇ ਪੈਸੇ ਨੇ, ਕਾਹਦੇ ਕੰਮ ਲਈ ਲਏ ਸੀ, ਉਸ 'ਚ ਕਿਸੇ ਨੂੰ ਇੰਟਰਸਟ ਨਹੀਂ ਹੈਗਾ। ਸੋ ਸਾਰੇ ਜਿਹੜੇ ਹੈਗੇ ਆ ਉਹ ਇਸ ਚੀਜ਼ ਦੇ ਵਿੱਚ ਬਹਿਸਬਾਜ਼ੀ ਕਰਨ ਦੇ ਵਿੱਚ ਪੂਰੇ ਲੱਗੇ ਹੋਏ ਨੇ। ਉਹਨਾਂ ਨੂੰ ਕੋਈ ਫਰਕ ਨਹੀਂ ਕਿ ਰਿਸ਼ਤੇਦਾਰ ਦੇਖ ਰਹੇ ਨੇ ਕਿਆ, ਤਿੰਨੋਂ ਆਪਸ ਦੇ ਵਿੱਚ ਲੜਨ ਲੱਗ ਪੈਂਦੇ ਨੇ। ਐਨੇ ਨੂੰ ਬੇਟੀ ਪਿੱਛੋਂ ਨਿਕਲ ਕੇ ਆਉਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਥੋੜ੍ਹੀ ਦੇਰ ਰੁਕ ਜਾਓ, ਪੈਸੇ ਤੁਹਾਨੂੰ ਮਿਲ ਜਾਣਗੇ, ਤੁਸੀਂ ਦਾਹ ਸੰਸਕਾਰ ਤਾਂ ਹੋ ਲੈਣ ਦਿਓ। ਬਟ ਉਹ ਬੰਦਾ ਕਹਿੰਦਾ ਕਿ ਨਹੀਂ, ਮੈਨੂੰ ਹੁਣੇ ਫੈਸਲਾ ਚਾਹੀਦਾ, ਹੁਣੇ ਪੈਸੇ ਦਾ ਮੈਨੂੰ ਸਿਸਟਮ ਦੱਸੋ ਵੀ ਕਿੱਦਾਂ ਮੈਨੂੰ ਮਿਲੂਗਾ ਅਤੇ ਕੌਣ ਦਊਗਾ, ਮੈਂ ਹੁਣੇ ਤੁਹਾਡੀ ਜਿਹੜਾ ਹੈਗਾ ਸੰਸਕਾਰ ਦਾ ਸਿਸਟਮ ਆ ਉਹ ਤੁਹਾਡਾ ਪੂਰਾ ਕਰਨ ਦੇ ਦੂੰਗਾ। ਹੁਣ ਬੇਟੀ ਕਹਿੰਦੀ ਹੈ ਕਿ ਤੁਸੀਂ ਇੰਝ ਕਰੋ, ਇੱਕ ਬੰਦੇ ਨੂੰ ਮੇਰੇ ਘਰੇ ਭੇਜੋ ਮੇਰੇ ਨਾਲ, ਮੈਂ ਹੁਣੇ 10 ਮਿੰਟ ਦੇ ਵਿੱਚ ਤੁਹਾਨੂੰ ਆਪਣੀਆਂ ਟੂਮਾਂ, ਆਪਣੇ ਗਹਿਣੇ, ਜਿੰਨੇ ਵੀ ਮੇਰੀ ਜੁਐਲਰੀ ਹੈ ਤੁਸੀਂ ਲੈ ਕੇ ਜਾ ਸਕਦੇ ਹੋ। ਉਹ ਘੱਟੋ ਘੱਟ 25 ਤੋਂ 30 ਲੱਖ ਦੇ ਵਿਚਕਾਰ ਹੈਗੀ ਹੈ, ਤੁਸੀਂ ਆਪਣੇ ਪੈਸੇ ਵਸੂਲ ਕਰ ਸਕਦੇ ਹੋ। ਅਤੇ ਪਰ ਮੇਰੇ ਫਾਦਰ ਦੀ ਜਿਹੜੀ ਲਾਸ਼ ਹੈ ਉਸ ਨੂੰ ਇਸ ਤਰ੍ਹਾਂ ਰੋਲਣ ਨਾ ਦਿਓ, ਬੜਾ ਦੁੱਖ ਲੱਗ ਰਿਹਾ ਕਿਉਂਕਿ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਤਮਾਸ਼ਾ ਬਣ ਰਿਹਾ। ਮੇਰੇ ਫਾਦਰ ਬੜੇ ਹੀ ਬੜੇ ਹੀ ਇਮਾਨਦਾਰ ਔਰ ਨਰਮ ਦਿਲ ਇਨਸਾਨ ਸੀ, ਉਹਨਾਂ ਨੇ ਕਦੇ ਕਿਸੇ ਦਾ ਬੁਰਾ ਨਹੀਂ ਚਾਹਿਆ ਅਤੇ ਮੈਂ ਨਹੀਂ ਚਾਹੁੰਦੀ ਕਿ ਉਹਨਾਂ ਦੇ ਮਰਨ ਤੋਂ ਬਾਅਦ ਉਹਦੀ ਲਾਸ਼ ਦਾ ਦਾਹ ਸੰਸਕਾਰ ਹੋਣ ਦੇ ਵਿੱਚ ਵੀ ਤਮਾਸ਼ਾ ਬਣੇ। ਹੁਣ ਉਹ ਪਰਸਨ ਜਿਹਨੇ ਅਰਥੀ ਰੋਕੀ ਸੀ, ਉਹ ਕਹਿੰਦਾ ਕਿ ਮੈਂ ਕੋਈ ਗੁੰਡਾ ਨਹੀਂ, ਮੈਂ ਕੋਈ ਰਕਮ ਵਸੂਲਣ ਨਹੀਂ ਆਇਆ, ਐਕਚੁਅਲੀ ਮੈਂ ਤੁਹਾਡੇ ਫਾਦਰ ਦਾ ਖਾਸ ਵਕੀਲ ਹਾਂ। ਉਹ ਪਰਸਨ ਕਹਿੰਦਾ ਕਿ ਤੁਹਾਡੇ ਫਾਦਰ ਨੂੰ ਡਰ ਸੀਗਾ ਕਿ ਮੇਰਾ ਬੱਚਾ ਪਤਾ ਨਹੀਂ ਕਿਹੜਾ ਮੇਰੇ ਜਿਉਂਦੇ ਜੀ ਜਾਂ ਮੇਰੇ ਮਰਨ ਤੋਂ ਬਾਅਦ ਸਹੀ ਨਿਕਲ ਸਕਦਾ, ਸੋ ਮੈਨੂੰ ਇਹਨਾਂ ਦੀ ਪਰਖ ਕਰਨੀ ਬਹੁਤ ਔਖੀ ਹੈ। ਜੇਕਰ ਅੱਧ ਵਿਚਕਾਰ ਮੈਨੂੰ ਕੁਛ ਹੋ ਜਾਂਦਾ ਔਰ ਮੇਰੇ ਬੱਚਿਆਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਤਾਂ ਇਹ ਰਕਮ ਮੇਰੇ ਬੱਚੇ ਨੂੰ ਪਰਖ ਕੇ ਦੇਣੀ ਹੈ ਕਿ ਚਾਰਾਂ ਬੱਚਿਆਂ 'ਚੋਂ ਕਿਹੜਾ ਮੇਰਾ ਬੱਚਾ ਇਸ ਰਕਮ ਦੇ ਲਾਇਕ ਹੈਗਾ, ਕਿਉਂਕਿ ਮੇਰੀ ਜਮ੍ਹਾਂ ਪੂੰਜੀ ਸਾਰੀ ਮਿਹਨਤ ਦੀ ਕਮਾਈ ਹੈ, ਮੈਂ ਨਹੀਂ ਚਾਹੁੰਦਾ ਕਿ ਗਲਤ ਹੱਥਾਂ ਦੇ ਵਿੱਚ ਜਾਏ। ਸੋ ਵਕੀਲ ਕਹਿੰਦਾ ਕਿ ਇਸ ਰਕਮ ਦੀ ਹੱਕਦਾਰ ਉਹ ਬੇਟੀ ਹੈ, ਮੈਂ 25 ਲੱਖ ਲੈਣਾ ਨਹੀਂ, ਮੈਂ 25 ਲੱਖ ਦੇਣ ਆਇਆ ਸੀ, ਮੈਂ ਸਿਰਫ ਪਰਖ ਕਰ ਰਿਹਾ ਸੀ। ਸੋ ਇਹ ਹੁੰਦੀਆਂ ਨੇ ਬੇਟੀਆਂ। ਸੋ ਜਦੋਂ ਬੇਟੀ ਪੈਦਾ ਹੁੰਦੀ ਹੈ ਨਾ ਆਪਣੇ ਘਰੇ, ਭਾਵੇਂ ਪਹਿਲੀ ਔਲਾਦ ਬੇਟੀ ਕਿਉਂ ਨਾ ਹੋਵੇ, ਅਤੇ ਫਿਰ ਇੱਕ ਵਾਰ ਤਾਂ ਇਹ ਸ਼ਬਦ ਹਰ ਇੱਕ ਦੇ ਮੂੰਹੋਂ ਨਿਕਲਦਾ, ਚੱਲ ਕੋਈ ਨਹੀਂ, ਪਰਮਾਤਮਾ ਅੱਗੇ ਤੋਂ ਦਊਗਾ। ਬਟ ਇਹ ਨਹੀਂ ਕੋਈ ਸੋਚਦਾ ਕਿ ਉਹਨੇ ਸੇਮ ਹਿਸਾਬ ਨਾਲ ਹੀ ਬਰਥ ਲਿਆ ਦੁਨੀਆ 'ਤੇ, ਯਾਨੀ ਕਿ ਜਿਵੇਂ ਮੁੰਡਾ ਪੈਦਾ ਹੁੰਦਾ ਉਵੇਂ ਕੁੜੀ ਪੈਦਾ ਹੁੰਦੀ, ਉਨੇ ਹੀ ਦਰਦ ਮਹਿਸੂਸ ਹੁੰਦੇ ਨੇ। ਪਰ ਮਾਂ ਨੂੰ ਇਹ ਗੱਲ ਸੁਣਨ 'ਚ ਬੜਾ ਹੀ ਦੁੱਖ ਲੱਗਦਾ ਕਿ ਕੋਈ ਗੱਲ ਨਹੀਂ, ਪਰਮਾਤਮਾ ਅੱਗੇ ਤੋਂ ਸੁਣੂਗਾ। ਕੀ ਗੱਲ ਹੁਣ ਸੁਣੀ ਨਹੀਂ ਹੈਗੀ? ਜੀ ਤਾਂ ਹੁਣ ਵੀ ਆਇਆ, ਜਿਉਂਦਾ ਜਾਗਦਾ ਆਇਆ। ਬਸ ਅਸੀਂ ਧੀਆਂ ਨੂੰ ਹਮੇਸ਼ਾ ਹੀ ਮਾੜੇ ਪੱਖੋਂ ਗਿਣਿਆ।
ਕੁਛ ਲੋਕ ਇਹ ਕਹਿੰਦੇ ਨੇ ਕਿ ਇਹੋ ਜਿਹੀ ਧੀਆਂ ਨੂੰ ਜੰਮਦੇ ਮਾਰ ਦੇਣਾ ਚਾਹੀਦਾ ਜਿਹੜੇ ਗਲਤ ਰਾਹ ਪੈਂਦੀਆਂ ਨੇ। ਕਿਉਂ ਨਹੀਂ ਸੰਭਾਲਦੇ ਵੀ? ਮੁੰਡਾ ਵੀ ਤਾਂ ਗਲਤ ਰਾਹ ਪੈਂਦਾ। ਮੁੰਡਾ ਕੀ ਨਸ਼ਿਆਂ 'ਚ ਪੈ ਕੇ ਆਪਣੇ ਪੇਰੈਂਟਸ ਨੂੰ ਘਰ ਤੋਂ ਬੇਦਖਲ ਨਹੀਂ ਕਰ ਦਿੰਦਾ? ਕੁੱਟਮਾਰ ਨਹੀਂ ਕਰਦਾ ਆਪਣੇ ਬੱਚਿਆਂ ਨੂੰ, ਆਪਣੇ ਵਾਈਫ ਨੂੰ, ਆਪਣੇ ਪੇਰੈਂਟਸ ਨੂੰ ਜ਼ਲੀਲ ਨਹੀਂ ਕਰਦਾ? ਫਿਰ ਹਮੇਸ਼ਾ ਮਾੜੀ ਥਾਂ 'ਤੇ ਕੁੜੀਆਂ ਹੀ ਕਿਉਂ ਰੱਖੀਆਂ ਗਈਆਂ ਨੇ? ਤੁਹਾਡੀ ਪਰਵਰਿਸ਼ 'ਚ ਕਮੀ ਹੁੰਦੀ ਹੈ ਜੇਕਰ ਤੁਹਾਡੇ ਬੱਚੇ ਵਿਗੜਦੇ ਨੇ। ਆਪਣੇ ਆਪ ਨੂੰ ਬਲੇਮ ਕਰੋ ਪਹਿਲਾਂ। ਤੁਹਾਡੀ ਅਗਰ ਚੰਗੀ ਪਰਵਰਿਸ਼ ਹੋਊਗੀ, ਤੁਹਾਡੀ ਅਗਰ ਸਖਤਾਈ ਹੋਊਗੀ ਸ਼ੁਰੂ ਤੋਂ, ਤਾਂ ਬੱਚੇ ਤੁਹਾਡੇ ਕਦੇ ਵਿਗੜ ਨਹੀਂ ਸਕਦੇ। ਇਹ ਗੱਲ ਦਾ ਮੈਂ ਐਕਸੈਪਟ ਕਰਦੀ ਹਾਂ। ਬੱਚੇ ਜਦੋਂ ਛੋਟੇ ਹੁੰਦੇ ਨੇ ਨਾ, ਉਹ ਸਾਡੇ ਹੱਥਾਂ 'ਚ ਹੁੰਦੇ ਨੇ। ਫਿਰ ਵੱਡੇ ਹੋ ਕੇ ਅਗਰ ਵਿਗੜਦੇ ਨੇ, ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਹੱਥਾਂ 'ਚ ਹੀ ਨਹੀਂ ਸੀ, ਸਾਡਾ ਕਹਿਣਾ ਨਹੀਂ ਮੰਨਦਾ। ਮੈਂ ਕਹੂੰਗੀ ਕਿ ਜਿੰਨੇ ਵੀ ਵੀਡੀਓਜ਼ ਦੇਖ ਰਹੇ ਨੇ, ਅਗਰ ਉਹ ਮੈਚਿਓਰ ਨੇ, ਅਡਲਟ ਨੇ, ਤਾਂ ਆਪਣਾ ਬਚਪਨ ਯਾਦ ਕਰੋ। ਸਾਨੂੰ ਮਾਰਾਂ ਕੁੱਟਾਂ ਪੇਰੈਂਟਸ ਤੋਂ ਅੱਡ ਪੈਂਦੀਆਂ ਸੀ ਅਤੇ ਸਕੂਲਾਂ ਦੇ ਵਿੱਚ ਅੱਡ ਪੈਂਦੀਆਂ ਸੀ। ਕਦੇ ਮੂੰਹੋਂ ਮੰਗੀ ਚੀਜ਼ ਪਹਿਲੀ ਵਾਰ 'ਚ ਮਿਲੀ ਹੈ? ਇਸੇ ਕਰਕੇ ਤਾਂ ਅਸੀਂ ਆਪਣੇ ਪੇਰੈਂਟਸ ਦੇ ਅੱਜ ਹੋਣਹਾਰ ਬੱਚੇ ਹਾਂ। ਸਾਡੇ ਵੱਲੋਂ ਕਦੇ ਸਾਡੇ ਪੇਰੈਂਟਸ ਨੂੰ ਕੋਈ ਪ੍ਰੋਬਲਮ ਆਈ ਹੈ, ਚਾਹੇ ਅਸੀਂ ਮੁੰਡੇ ਸੀ ਚਾਹੇ ਕੁੜੀਆਂ ਸੀ? ਨਹੀਂ ਆਈ। ਪਰ ਅੱਜ ਦੇ ਬੱਚਿਆਂ 'ਚ ਆ ਰਹੀ ਹੈ। ਕਿਉਂਕਿ ਨਾ ਇੱਥੇ ਮੈਂ ਇੰਪੋਰਟੈਂਟ ਗੱਲ ਦੱਸ ਦੇਣਾ ਚਾਹੁੰਦੀ ਹਾਂ, ਕਦੇ ਵੀ ਆਪਣੇ ਬੱਚੇ ਨੂੰ ਨਾ ਮੂੰਹੋਂ ਮੰਗੀ ਚੀਜ਼ ਫਸਟ ਟਾਈਮ 'ਚ ਨਾ ਦਿਓ। ਸਾਡੇ ਬਚਪਨ ਨਾਲ ਨਾ ਅੱਜ ਦੇ ਟਾਈਮ ਦੇ ਬਚਪਨ, ਭਾਵੇਂ ਬਹੁਤ ਅੱਗੇ ਜਾ ਕੇ ਟੈਕਨੋਲੋਜੀ ਵੱਧ ਗਈ ਹੈ, ਪਰ ਮੈਂ ਕਹਿੰਦੀ ਹਾਂ ਸਾਡਾ ਬਚਪਨ ਜ਼ਿਆਦਾ ਬੈਸਟ ਸੀਗਾ। ਅਸੀਂ ਕਦੇ ਮੋਬਾਈਲਾਂ 'ਚ ਨਹੀਂ ਵੜੇ। ਸਾਨੂੰ ਰਿਸ਼ਤੇਦਾਰੀਆਂ 'ਚ ਜਾਣ ਦਾ ਚਾਅ ਹੁੰਦਾ ਸੀ, ਸਾਨੂੰ ਆਪਣੇ ਪੇਰੈਂਟਸ ਦਾ ਡਰ ਹੁੰਦਾ ਸੀ, ਸਾਨੂੰ ਛੋਟੀ ਛੋਟੀ ਗੱਲਾਂ 'ਤੇ ਨਾ ਇੱਕਦਮ ਕੁੱਟ ਕੇ ਲਾਲ ਕਰ ਦਿੱਤਾ ਜਾਂਦਾ ਸੀ। ਇਸੇ ਕਰਕੇ ਤਾਂ ਕਿਹਾ ਗਿਆ ਕਿ ਡਰ ਬਹੁਤ ਜ਼ਰੂਰੀ ਹੈ। ਸੋ ਅੱਜ ਕੱਲ੍ਹ ਦੇ ਬੱਚੇ ਨਹੀਂ, ਪੇਰੈਂਟਸ ਆਪਣੇ ਬੱਚਿਆਂ ਤੋਂ ਡਰਦੇ ਨੇ। ਜੰਮਦੇ ਬੱਚਿਆਂ 'ਚ ਗੁੱਸਾ ਬਾਹਲਾ ਹੈ। ਸੋ ਅਗਰ ਧੀ ਪੁੱਤ ਅਗਰ ਵਿਗੜ ਰਿਹਾ ਨਾ, ਤਾਂ ਇਹਦੇ 'ਚ ਨਾ ਸਾਡਾ ਪੇਰੈਂਟਸ ਦਾ ਹੱਥ ਹੁੰਦਾ। ਜਦੋਂ ਰੋਕਣ ਦਾ ਟਾਈਮ ਅਸੀਂ ਰੋਕਦੇ ਨਹੀਂ, ਉਦੋਂ ਖੁੱਲ੍ਹੀਆਂ ਛੁੱਟੀਆਂ ਦਿੰਦੇ ਹਾਂ। ਫਿਰ ਜਦੋਂ ਬੱਚੇ ਵਿਗੜਦੇ ਆ, ਉਦੋਂ ਅਸੀਂ ਕਹਿੰਦੇ ਹਾਂ ਕਿ ਸਾਡਾ ਤਾਂ ਬਾਹਰਲੇ ਮਾਹੌਲ ਨੇ ਵਿਗਾੜ ਤਿਆ। ਸੋ ਕਿਤੇ ਨਾ ਕਿਤੇ ਸਾਡਾ ਹੀ ਹੱਥ ਹੁੰਦਾ। ਸ਼ੁਰੂ ਤੋਂ ਸਖਤਾਈ ਰੱਖੋ, ਸ਼ੁਰੂ ਤੋਂ ਡੰਡਾ ਫੇਰੋ ਇਹਨਾਂ 'ਤੇ, ਫਿਰ ਰੋਣ ਦਾ ਫਾਇਦਾ ਨਹੀਂ ਬਾਅਦ ਦੇ ਵਿੱਚ। ਸੋ ਔਲਾਦ ਭਾਵੇਂ ਇੱਕ ਹੋਵੇ ਭਾਵੇਂ ਚਾਰ ਹੋਵੇ, ਆਪਣੇ ਹਿਸਾਬ ਨਾਲ ਤੁਸੀਂ ਪਾਲੋ ਜਿੱਦਾਂ ਅਸੀਂ ਪਲੇ ਹਾਂ। ਇਹਨਾਂ ਨੂੰ ਚੀਜ਼ਾਂ ਦੀ ਕਦਰ ਕਰਨੀ ਸਿਖਾਓ, ਤੁਹਾਡਾ ਬੁਢਾਪਾ ਨਾ ਸਿਕਿਉਰ ਹੋਊਗਾ। ਪਿਆਰ ਪਿਆਰ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਵਿਗਾੜ ਦਿੰਦੇ ਹਾਂ ਅਤੇ ਫਿਰ ਬਾਅਦ 'ਚ ਨਾ ਸਾਡੇ ਹੱਥਾਂ 'ਚ ਨਹੀਂ ਰਹਿੰਦੇ ਇਹ, ਕਿਉਂਕਿ ਅੱਜ ਕੱਲ੍ਹ ਬਾਹਰ ਦਾ ਮਾਹੌਲ ਖਰਾਬ ਹੈ। ਜੇਕਰ ਤੁਸੀਂ ਘਰੇ ਨਾ ਉਹਨਾਂ ਨੂੰ ਸਖਤਾਈ ਨਾਲ ਸਿਖਾਇਆ ਤਾਂ ਬਾਹਰਲਾ ਮਾਹੌਲ ਵਿਗਾੜਨ ਨੂੰ ਤਿਆਰ ਬੈਠਾ। ਸੋ ਆਪਣੇ ਬੱਚਿਆਂ ਦੀ ਅੱਜ ਤੋਂ ਹੀ ਕੇਅਰ ਕਰਿਆ ਕਰੋ। ਛੋਟੇ ਹੁੰਦੇ ਬੱਚੇ ਹੀ ਕੋਮਲ ਚਿੱਤ ਦੇ ਹੁੰਦੇ ਨੇ, ਬੜੀ ਛੇਤੀ ਸਿੱਖ। ਜਿਨ੍ਹਾਂ ਦੇ ਪੇਰੈਂਟਸ ਜਿਉਂਦੇ ਨੇ ਨਾ, ਬਸ ਉਹ ਇਹ ਸੋਚੋ ਕਿ ਬਹੁਤ ਇੰਪੋਰਟੈਂਟ ਪਰਮਾਤਮਾ ਦੇ ਦੋ ਰੱਬ ਰੂਪੀ ਬੰਦੇ ਤੁਹਾਡੀ ਜ਼ਿੰਦਗੀ 'ਚ ਹੈਗੇ ਨੇ, ਕਿਉਂਕਿ ਇਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਦਿਲੋਂ ਕੇਅਰ ਕਰਨ ਵਾਲਾ ਨਾ ਅਤੇ ਦਿਲੋਂ ਪਰੇਸ਼ਾਨ ਹੋਣ ਵਾਲਾ ਹੁਣ ਕੋਈ ਸਾਡੀ ਜ਼ਿੰਦਗੀ 'ਚ ਬਚਿਆ ਨਹੀਂ। ਸੋ ਥੋੜ੍ਹਾ ਟਾਈਮ ਕੱਢ ਕੇ, ਪੇਰੈਂਟਸ ਅਗਰ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਨੇ ਤਾਂ ਆਪਣੇ ਬੱਚਿਆਂ ਲਈ ਥੋੜ੍ਹਾ ਟਾਈਮ ਜ਼ਰੂਰ ਕੱਢਿਆ ਕਰੋ। ਔਰ ਅਗਰ ਬੱਚੇ ਵੱਡੇ ਨੇ ਤਾਂ ਬਜ਼ੁਰਗ ਸਿਆਣੇ ਮਾਂ ਬਾਪ ਦੇ ਕੋਲ 10-15 ਮਿੰਟ ਜ਼ਰੂਰ ਬੈਠ ਕੇ ਉਹਨਾਂ ਦੇ ਦੁੱਖ ਸੁੱਖ ਸੁਣਿਆ ਕਰੋ। ਇਸੇ ਨੂੰ ਕੇਅਰ ਕਹਿੰਦੇ ਨੇ। ਉਹ ਬਹੁਤ ਹੌਲੇ ਹੋ ਜਾਂਦੇ ਨੇ ਕਿ ਸਾਡੇ ਬੱਚਿਆਂ ਨੇ ਸਾਡੇ ਦੁੱਖ ਸੁੱਖ ਸੁਣੇ ਹੀ ਹੈ।
ਸੋ thank you ਹੈ ਜੀ ਮੇਰੀ ਵੀਡੀਓ ਨੂੰ ਦੇਖਣ ਵਾਸਤੇ, ਔਰ ਫਿਰ ਮਿਲਦੇ ਹਾਂ ਦੁਬਾਰਾ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਇੱਕ ਸਿੱਖਿਆ ਦੇ ਨਾਲ। Thank you so much. ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ।